ਜਿਹੜੀ ਨਸ਼ਾ ਤਸਕਰ ਹੈ, ਇੱਥੇ ਕੁੱਲ ਸੈਂਤੀ ਮੁਕੱਦਮੇ ਜਿਹੜੇ ਦਰਜ ਹੈ ਇਹਦੇ ਟੱਬਰ ਪੂਰੇ ਪਰਿਵਾਰ ਤੇ। ਇਸ ਸੰਬੰਧ ਵਿੱਚ ਗੱਲਬਾਤ ਕਰਨ ਵਾਸਤੇ ਐਸਪੀ ਮੇਜਰ ਸਿੰਘ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਅੱਜ ਪਹੁੰਚੇ ਚੰਡੀਗੜ੍ਹ ਕਲੋਨੀ ਵਿੱਚ, ਕੀ ਕਹਿਣਾ ਜੀ? ਜੀ ਸਰ, Dainik Savera ਸਵਾਗਤ ਹੈ ਜੀ।
ਇਹ ਜੀ Thank you ਜੀ। ਇਹ ਪੰਜਾਬ ਸਰਕਾਰ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅ, ਛੇੜੀ ਗਈ ਮੁਹਿੰਮ ਤਹਿਤ ਜੇ- ਅ, ਜਿਹੜੀ ਅਸੀਂ ਇੱਥੇ ਕਾਰਵਾਈ ਕਰ ਰਹੇ ਹਾਂ। ਜਿਹੜੀ ਇਹ ਨਸ਼ਾ ਸਮਗਲਰ ਕਮਲੇਸ਼ ਅ, ਕਮਲੇਸ਼ ਏਲੀਅਸ ਰਾਣੀ ਆ, ਇਹਦੇ ਤੇ ਟੋਟਲ ਸੋਲਾਂ ਮੁਕੱਦਮੇ ਦਰਜ ਆ, ਜਿਹਦੇ ਵਿੱਚ ਇਹਦੇ ਵਿੱਚ ਛੇ ਮੁਕੱਦਮਿਆਂ ਦੇ ਵਿੱਚ ਸਜ਼ਾ ਯਾਫਤਾ ਔਰ ਇਸ ਸਮੇਂ ਵੀ ਜੇਲ੍ਹ ਵਿੱਚ ਆ। ਇਸ ਦੇ ਘਰ ਵਾਲੇ ਵਿੱਚ ਟੋਟਲ ਜਿਹੜਾ ਪਰਿਵਾਰ ਹੈਗਾ, ਇਹ ਐਨਡੀ ਦੇ ਤਹਿਤ ਹੀ ਸਾਰੇ ਟੋਟਲ ਸੈਂਤੀ ਮੁਕੱਦਮੇ ਦਰਜ ਆ। ਗਿਆਰਾਂ ਮੁਕੱਦਮੇ ਇਹਨਾਂ ਦੇ ਘਰ ਦੇ ਅ, ਘਰ ਵਾਲੇ ਖਿਲਾਫ ਵੀ ਆ, ਉਹ ਵੀ ਜਿਹੜਾ ਅ, ਜੇਲ੍ਹ ਦੇ ਵਿੱਚ ਬੰਦ ਆ। ਪੰਜ ਮੁਕੱਦਮੇ ਇਹਦੇ ਲੜਕੇ ਦੇ ਖਿਲਾਫ ਦਾ, ਉਹ ਵੀ ਅ, ਦਰਜ ਆ। ਚਾਰ ਮੁਕੱਦਮੇ ਦੀ ਲੜਕੀ ਦੇ ਖਿਲਾਫ ਤੇ ਇੱਕ ਮੁਕੱਦਮਾ ਜਿਹੜੀ ਇੱਕ ਲੜਕੀ ਜਿਹੜੀ ਹੁਣ ਬੇਲ ਤੇ ਆ, ਉਹਦੀ ਵੀ ਅਸੀਂ ਨਿਗਰਾਨੀ ਜਿਹੜੀ ਕਰ ਰਹੇ ਆ। ਔਰ ਟੋਟਲ ਇਸ ਤਰ੍ਹਾਂ ਕਰਕੇ ਸੈਂਤੀ ਮੁਕੱਦਮੇ ਦਰਜ ਆ। ਔਰ ਜਿਹੜੀ ਇਹ ਚੰਡੀਗੜ੍ਹ ਕਲੋਨੀ ਆ, ਇਹ ਟੋਟਲ ਜਿਹੜੀ ਵਕਫ ਬੋਰਡ ਦੀ ਜਗ੍ਹਾ, ਅਸੀਂ ਲੀਗਲ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਦੇ ਹੋਏ ਜਿਹੜਾ ਸਾਨੂੰ ਜਿਹੜਾ ਅ, ਮਾਨਯੋਗ ਡੀਸੀ ਸਾਹਿਬ ਵੱਲੋਂ ਜਿਹੜਾ ਇਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਹੋਏ ਇਹ ਤਹਿਤ ਕੋਈ ਵੀ ਅਜਿਹਾ ਕੋਈ ਅ, ਕਦਮ ਨਾ ਚੁੱਕਿਆ ਜਾਵੇ ਜਿਹਨਾਂ ਲਾਅ ਐਂਡ ਆਰਡਰ the problem ਆਵੇ। ਉਹਦੇ ਤਹਿਤ ਡਿਊਟੀ ਮੈਜਿਸਟ੍ਰੇਟ ਸਾਹਿਬ ਸਾਡੇ ਨਾਇਬ ਤਹਿਸੀਲਦਾਰ Tanda ਜੀ, ਸਿਵਲ ਪ੍ਰਸ਼ਾਸਨ ਦੇ ਸਾਡੇ ਡੀਐਸਪੀ ਸਾਹਿਬ ਦਵਿੰਦਰ ਸਿੰਘ ਜੀ ਔਰ ਸਾਡੇ ਐਸਐਚਓ ਆਪਣੇ ਨਾਗਰਾ ਜੀ, ਇਹ ਸਾਰੇ ਅਸੀਂ ਅੱਜ ਜਿਹੜੇ ਆਏ ਹੋਏ ਆ। ਤੇ ਜਿਹੜੀ ਅਸੀਂ ਪ੍ਰਾਪਰਟੀ ਆ, ਸਾਡਾ ਨਸ਼ਾ ਸਮਗਲਰਾਂ ਨੂੰ ਸਪਸ਼ਟ ਤੌਰ ਤੇ ਵਾਰਨਿੰਗ ਹੈ, ਜਾਂ ਤਾਂ ਨਸ਼ੇ ਛੱਡ ਕੇ, ਆਪਣੀਆਂ ਵੇਚਣੇ ਛੱਡ ਕੇ, ਅ, ਨਸ਼ੇ ਪੀਣੇ ਛੱਡ ਕੇ ਮੁੱਖ ਧਾਰਾ ਦੇ ਵਿੱਚ ਆਵੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੋਂ ਵੀ ਸਖਤ ਕਾਰਵਾਈਆਂ ਹੋਰ ਕੀਤੀਆਂ ਜਾਣਗੀਆਂ।
ਜੇ ਦੇਖਿਆ ਜਾਵੇ ਔਰ Tanda ਦੇ ਵਿੱਚ ਅ, ਪ੍ਰਸ਼ਾਸਨ ਪੂਰੀ ਤਰ੍ਹਾਂ ਅ, ਮੁਸਤੈਦ ਹੈ, ਤਾਂ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਨਾਲ ਹੀ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਹੜਾ ਜਿਹੜਾ ਅ, ਬਿਨਾਂ ਨੰਬਰੀ ਦੀਆਂ ਪਲੇਟਾਂ ਜਿਹੜੀਆਂ ਘੁੰਮਦੀਆਂ।
ਦੇਖੋ, ਜਿਹੜਾ ਬਿਨਾਂ ਨੰਬਰੀ ਪਲੇਟਾਂ ਦੇ ਵਿੱਚ ਆ, ਉਹਦੇ ਤਹਿਤ ਵੀ ਸਾਡਾ ਜਿਹੜਾ ਸਪੈਸ਼ਲ ਨਾਕਾਬੰਦੀ ਕੀਤੀ ਜਾਂਦੀ ਆ, ਜਿਹਦੇ ਵਿੱਚ ਅਸੀਂ ਮੋਟੇ ਤੌਰ ਦੇ ਉੱਤੇ ਜਿਹੜਾ ਉਹਨਾਂ ਨੂੰ ਇੰਪਾਊਂਡ ਗੱਡੀਆਂ ਨੂੰ ਕਰਦੇ ਆ, ਕਈਆਂ ਦੇ ਅਸੀਂ ਚਲਾਨ ਵੀ ਕਰਦੇ ਆ, ਟ੍ਰਿਪਲ ਰਾਈਡਿੰਗ ਦੇ ਵੀ ਕਰਦੇ ਆ। ਸਭ ਤੋਂ ਵੱਧ ਜਿਹੜਾ ਸਾਡਾ Tanda ਸਬ ਡਿਵੀਜ਼ਨ ਦੇ ਵਿੱਚ ਜਿਹੜੇ ਅਸੀਂ ਅ, ਦਰਜ ਕਰਦੇ ਆ। ਸਮੇਂ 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 ਸਾਡਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਵੀ ਚੱਲਦਾ ਰਹਿੰਦਾ। ਸਾਡਾ ਮੇਨ ਮਕਸਦ ਹੈ ਵੀ ਜਿਹੜਾ ਲਾਅ ਐਂਡ ਆਰਡਰ the position ਖਰਾਬ ਨਾ ਹੋਵੇ। ਜਿਹੜੀ ਮੰਡੀਰ ਬਿਨਾਂ ਕਿਸੇ ਕੰਮ ਤੇ ਵਿਹਲੜ ਜਿਹੜੀ ਤੁਰੀ ਫਿਰਦੀ ਆ, ਜਿਹੜੀ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਰਦੀ ਆ, ਉਹਨਾਂ ਤੇ ਨਕੇਲ ਕੱਸਣਾ ਹੈ।
ਸਾਡੇ ਨਾਲ ਹੁਣ ਹੋਰ ਪ੍ਰਸ਼ਾਸਨ ਵੀ ਜਿਹੜਾ ਅ, ਮੌਜੂਦ ਆ ਹੁਸ਼ਿਆਰਪੁਰ ਦਾ, ਉਹ ਵੀ ਜਿਹੜੀ ਬੱਕਰਬੋਰਡ ਦੀ ਜਗ੍ਹਾ ਤੇ ਹੁਣ ਅ, ਆਏ ਹੋਏ ਨੇ, ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਜੀ ਸਰ?
ਹਾਂਜੀ।
ਅੱਜ ਅ, ਪੰਜਾਬ ਪੰਜਾਬ ਸਰਕਾਰ ਵੱਲੋਂ ਜਿਹੜਾ ਅੱਜ ਪੀਲਾ ਪੰਜਾ ਚਲਾਇਆ ਜੀ, ਮੌਕੇ ਤੇ ਪੁੱਜੇ ਹੋ, ਕੀ ਗੱਲ?
ਹਾਂਜੀ। ਹਾਂਜੀ। ਮੌਕੇ ਤੇ ਇਸ ਕਰਕੇ ਵਜੇ ਵੀ ਸਾਰੇ ਨਜਾਇਜ਼ ਕਬਜ਼ੇ ਨੇ। ਸਾਡੀ ਮੁਹਿੰਮ ਚੱਲੀ ਵੀ ਨਜਾਇਜ਼ ਕਬਜ਼ੇ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਔਰ ਵਕਫ ਬੋਰਡ ਦੇ ਚੇਅਰਮੈਨ ਵੱਲੋਂ ਇਹ ਸਾਨੂੰ ਹਦਾਇਤਾਂ ਨੇ ਵੀ ਨਜਾਇਜ਼ ਕਬਜ਼ਿਆਂ ਤੇ ਸਖਤ ਸਖਤ ਕਾਰਵਾਈ ਕਰਨੀ ਆ। ਉਹਦੇ ਚੱਲਦੇ ਹੋਏ ਅਸੀਂ ਇੱਥੇ ਇਹਨਾਂ ਦੇ ਪਹਿਲੇ ਮੁਹਿੰਮ ਚਲਾ ਕੇ ਆ ਕਬਜ਼ੇ ਲਏ ਨੇ ਤੋਂ ਅੱਗੇ ਨੂੰ ਵੀ ਤੁਸੀਂ ਦੇਖੋਗੇ ਵੀ ਸਾਰੇ ਅਸੀਂ ਨਜਾਇਜ਼ ਤੌਰ ਤੇ ਜਿਹੜੇ ਨਜਾਇਜ਼ ਸਾਡੇ ਤੇ ਬੋਰਡ ਲੋਕਾਂ ਨੇ ਕਬਜ਼ੇ ਕੀਤੇ, ਉਹਨਾਂ ਦੇ ਖਾਲੀ ਕਰਾ ਰਹੇ ਹਾਂ ਅਸੀਂ, ਤੇ ਅੱਗੇ ਨੂੰ ਵੀ ਹੋਰ ਦੇਖੋਗੇ ਕਾਰਵਾਈ ਹੁੰਦੀ ਹੋਈ ਸਾਡੀ।
ਸਰ, ਦੇਖਿਆ ਜਾਵੇ ਇਸ ਕਲੋਨੀ ਦੇ ਵਿੱਚ ਕਾਫੀ ਬੱਕਰਬੋਰਡ ਦੀਆਂ ਜਗ੍ਹਾ ਨੇ, ਕਿਵੇਂ ਵੇਖਦੇ ਹੋ ਉਹਨਾਂ ਨੂੰ?
ਸਰ, ਇਹ ਨਜਾਇਜ਼ ਨੇ ਟੋਟਲੀ। ਇਹ ਪੁਰਾਣੀਆਂ ਨਜਾਇਜ਼ ਲੋਕਾਂ ਨੇ ਥੋੜੀ ਥੋੜੀ ਕਰਕੇ ਨਜਾਇਜ਼ ਕੀਤੀ ਹੈ। ਹੁਣ ਸਾਨੇ ਸ਼ੁਰੂਆਤ ਕਰਤੀ ਹੈ ਤੇ ਮੇਨ ਮੇਨ ਅਸੀਂ ਸਿਲੈਕਟ ਕਰਕੇ ਹੁਣ ਹੌਲੀ ਹੌਲੀ ਸਾਰੇ ਤੇ ਕਬਜ਼ਾ ਅਸੀਂ ਛੁਡਵਾ ਲੈਣਾ, ਸਭ ਤੇ ਕਾਰਵਾਈ ਸ਼ੁਰੂ ਕਰਤੀ ਹੈ ਸਾਡੀ।
ਇਹ ਸਨ ਅ, ਸਰਕਾਰ ਦੇ ਭੇਜੇ ਹੋਏ ਮ- ਨੁਮਾਇੰਦੇ, ਜਿਨ੍ਹਾਂ ਨੇ ਦੱਸਿਆ ਕਿ ਯੁੱਧ ਨਸ਼ਾ ਵਿ- ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਇਹ ਸਾਰੀਆਂ ਜਿਹੜੀਆਂ ਜਗ੍ਹਾਵਾਂ ਬੱਕਰ ਬੋਰਡ ਦੀਆਂ ਹੋਣ, ਕੋਈ ਵੀ ਜਗ੍ਹਾ ਹੋਣ, ਕੋਈ ਵੀ ਜਿਹੜਾ ਤਸਕਰ ਜਿਹੜਾ ਮੁਕੱਦਮਾ ਹੋਵੇ, ਉਹਨਾਂ ਤੇ ਇਹ ਇਦਾਂ ਦੀ ਕਾਰਵਾਈ ਕੀਤੀ ਜਾਊਗੀ। ਹੁਣ ਸਾਡੇ ਨਾਲ ਸ਼ਿਵ ਸੈਨਾ ਦੇ ਮੈਂਬਰ ਵੀ ਮੌਜੂਦ ਨੇ, ਅ, ਗੱਲਬਾਤ ਕਰਾਂਗੇ। ਜਿਹੜੀ ਅੱਜ Tanda ਦੇ ਵਿੱਚ ਜਿਹੜੀ ਕਾਰਵਾਈ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਮਕਾਨ ਢਗਾ- ਢਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ ਸਰ?
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਆ ਜਿਹੜਾ ਕੰਮ ਆਪਣਾ ਹੋਇਆ ਅੱਜ ਇੱਥੇ ਚੰਡੀਗੜ੍ਹ ਕਲੋਨੀ 'ਚ ਘਰ ਢਾਇਆ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਯੋਗ ਕੰਮ ਹੈ, ਜਿਸ ਨਾਲ ਇੱਕ ਜਿਹੜੇ ਕਰ ਇੱਕ ਕਰਦੇ ਹੈ ਗੰਦੇ ਕੰਮ, ਆਪਣੇ ਨਸ਼ੇ ਵੇਚਣ ਵਾਲੇ, ਇਹਨਾਂ ਨੂੰ ਠੱਲ ਪਏਗੀ। ਤੇ ਬਹੁਤ ਜਲਦ ਸਾਡੀ ਹਜੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਹੋਈ, ਉਹ ਕਹਿ ਰਹੇ ਕਿ ਹੋਰ ਵੀ ਇਦਾਂ ਦੀਆਂ ਦੋ ਚਾਰ ਪੰਜ ਕਾਰਵਾਈਆਂ ਟਾਂਡੇ ਸ਼ਹਿਰ 'ਚ ਪੈਣ ਵਾਲੀਆਂ, ਜਿਹਦੀ ਅਸੀਂ ਦਿਲੋਂ ਸਰਾਹਨਾ ਕਰਦੇ ਹਾਂ ਕਿ ਬਹੁਤ ਵਧੀਆ ਕੰਮ ਹੈ। ਨਸ਼ੇ ਦਾ ਕੰਮ ਜਿਹੜਾ ਇਹ ਬੰਦ ਹੋਣਾ ਚਾਹੀਦਾ। ਤੇ ਇਹਦੇ ਨਾਲ ਹੀ ਸੀਐਮ ਭਗਵੰਤ ਮਾਨ ਸਾਹਿਬ ਦਾ ਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਇਹੀ ਕਾਮਨਾ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਜਿੰਨਾ ਨਸ਼ੇ ਦਾ ਕੋਹੜ ਹੈ ਪੰਜਾਬ ਨੂੰ ਲੱਗਾ, ਇਹ ਦੂਰ ਹੋਵੇ। ਤੇ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਆਹ ਦੇਖ ਲਓ, ਇਹ ਅਸ਼ਰ ਹੁੰਦੇ ਆ, ਜੇ ਤੁਸੀਂ ਅੱਜ ਵੀ ਨਹੀਂ ਹਟੋਗੇ ਤਾਂ ਕੱਲ ਨੂੰ ਤੁਹਾਡੇ ਨਾਲ ਵੀ ਇਹ ਕੁਛ ਹੀ ਹੋਏਗਾ। ਧੰਨਵਾਦ ਜੀ।
ਇਹ ਸਨ ਰਾਹੁਲ ਜੀ, ਸ਼ਿਵ ਸੈਨਾ ਹਿੰਦੁਸਤਾਨ ਦੇ ਕਾਰਜ ਪ੍ਰਧਾਨ, ਜਿਨ੍ਹਾਂ ਨੇ ਦੱਸਿਆ ਕਿ ਹਰ ਸਾਲ ਪਹਿਲੇ ਵੀ ਇਦਾਂ ਦੀਆਂ ਜਿਹੜੀਆਂ ਵਾ ਇਸ ਕਲੋਨੀ ਦੇ ਵਿੱਚ ਜਿਹੜੀਆਂ ਕਾਰਵਾਈ ਹੁੰਦੀਆਂ ਵਾ, ਉਹ ਇਸ ਪੰਜਾਬ ਸਰਕਾਰ ਦੇ ਜਿਹੜੇ ਕਾਰਜਕਾਰੀ ਤੋਂ ਖੁਸ਼ ਨੇ। ਤੇ ਨਾਲ ਹੀ ਉਹਨਾਂ ਨੇ ਪੰਜਾਬ ਸਰ- ਸਰਕਾਰ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਜਿਹੜਾ ਇਦਾਂ ਦੀਆਂ ਕਾਰਵਾਈਆਂ ਕਾਰਵਾਈਆਂ ਹਮੇਸ਼ਾ ਕਰਦੇ ਰਹੋ, ਤਾਂ ਕਿ ਜਿਹੜੇ ਨਸ਼ੇ ਦੇ ਤਸਕਰ ਨੇ ਉਹ ਆਪਣੇ ਘਰਾਂ ਦੇ ਵਿੱਚ ਰਹਿਣ ਜਾਂ Tanda ਛੱਡ ਕੇ ਚਲੇ ਜਾਣ। ਤੁਸੀਂ ਵੇਖਦੇ ਰਹੋ Dainik Savera, ਮੈਂ ਹਾਂ ਅਰਜੁਨ ਜੈਨ, Tanda ਅੜਮਟ।